ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਕੌਰ ਤੇ ਨਜ਼ਰ ਪਾਵਾਂਗੇ Punjab ਦੀਆਂ ਸਾਰੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਅਤੇ ਸ਼ੁਰੂਆਤ ਕਰਾਂਗੇ ਸਿਆਸਤ ਤੋਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਇੱਕ ਵੱਡਾ ਬਿਆਨ।
Punjab ਬਣੂਗਾ ਹੀਰੋ 13-0। ਨਹੀਂ ਜਾ ਰਹੇ।
ਮੁੱਖ ਮੰਤਰੀ ਕਹਿ ਰਹੇ ਨੇ ਨਹੀਂ ਜਾਣਗੇ, ਕਿੱਥੇ ਗੱਠਜੋੜ ਕਰਨ ਨਹੀਂ ਜਾਣਗੇ। ਦਰਅਸਲ ਕਿਆਸ ਲੱਗ ਰਹੇ ਨੇ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ Punjab ਦੇ ਵਿੱਚ ਗੱਠਜੋੜ ਹੋਏਗਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਟੁੱਕ ਕਹਿ ਦਿੱਤਾ ਹੈ ਕਿ ਅਜਿਹਾ ਨਹੀਂ ਹੋਏਗਾ। ਉਹਨਾਂ ਨੇ ਮੁੜ ਤੋਂ ਗੱਲ ਦੁਹਰਾਈ ਹੈ ਕਿ 13-0 Punjab ਬਣੇਗਾ 0, ਪਰ ਕਿਆਸ ਜ਼ੋਰਾਂ ਤੇ ਸਨ, ਜਿਸ ਤੇ ਹੁਣ ਬ੍ਰੇਕ ਲਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਪਹਿਲਾਂ ਵੀ ਕਈ ਦਫਾ ਕਹਿ ਚੁੱਕੇ ਨੇ ਤੇ ਹੁਣ ਇੱਕ ਵਾਰ ਉਹਨਾਂ ਨੇ ਮੁੜ ਤੋਂ ਸਪਸ਼ਟ ਕਰ ਦਿੱਤਾ ਹੈ ਕਿ ਗੱਠਜੋੜ ਨਹੀਂ ਹੋਏਗਾ। ਕੀ ਕਹਿ ਰਹੇ ਨੇ ਮੁੱਖ ਮੰਤਰੀ, ਸੁਣਦੇ ਹਾਂ।
ਨਹੀਂ ਜਾ ਰਹੇ। ਜਦੋਂ ਦੇਖੋ ਤੁਸੀਂ ਇੱਕ ਗੱਲ ਤੋਂ ਤਾਂ ਖੁਸ਼ ਹੋਵੋਗੇ ਨਾ, ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ 5 ਸਾਲ 'ਚ ਇੱਕ ਜਾਂ ਦੋ ਵਾਰੀ ਤੁਹਾਨੂੰ ਮਿਲੇ ਨੇ। ਹੁਣ ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਮੈਂ ਉੱਠਦਾ ਨਹੀਂ। ਇਹਦਾ ਮਤਲਬ ਸੱਚੇ ਆ, ਦਿਲ ਤੋਂ ਸੱਚੇ ਆ, ਕਿਸੇ ਸਵਾਲ ਤੋਂ ਭੱਜਦੇ ਨਹੀਂ। ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13 13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਅਸੀਂ ਡਿਸਕਸ ਕੀਤਾ। ਲਗਭਗ 40 ਕੁ ਦੇ ਨਾਂ ਨੇੜੇ ਤੇੜੇ ਨਾਮ ਹਰ ਕੰਸਟੀਚੁਐਂਸੀ ਚੋਂ ਤਿੰਨ ਤਿੰਨ, ਕਈਆਂ ਚੋਂ ਚਾਰ ਵੀ ਨੇ, ਕਈਆਂ ਚੋਂ ਇੱਕ ਵੀ ਹੈ, ਜਿਵੇਂ ਜਲੰਧਰ ਹੈ ਉਹ ਤਾਂ ਸਿਟਿੰਗ ਹੈ ਸਾਡਾ। ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ। ਉਹ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ, ਹੋਰ ਸਰਵੇ ਲੈਵਲ ਹੋਣਗੇ। ਉਹ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ, ਅਸੀਂ Punjab ਨੂੰ ਜਿਤਾਉਣਾ ਹੈ, ਅਸੀਂ Punjab ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ। Punjab ਬਣੂਗਾ ਹੀਰੋ 13-0।
ਇੰਡੀਆ ਗੱਠਜੋੜ ਨੂੰ ਨਾ ਸਿਰਫ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਝਟਕਾ ਦਿੱਤਾ ਹੈ, ਬਲਕਿ ਉਧਰ ਬੰਗਾਲ ਦੇ ਵਿੱਚ ਵੀ ਸਥਿਤੀ ਕੁਝ ਅਜਿਹੀ ਹੈ, ਕਿਉਂਕਿ ਮਮਤਾ ਬੈਨਰਜੀ ਨੇ ਸੀਟ ਸ਼ੇਅਰਿੰਗ ਤੋਂ ਇਨਕਾਰ ਕਰ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਉਹ ਗੱਠਜੋੜ ਦਾ ਹਿੱਸਾ ਰਹਿਣਗੇ, ਪਰ ਸੀਟ ਸ਼ੇਅਰਿੰਗ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ। ਤੇ ਇਧਰ Punjab ਦੇ ਵਿੱਚ ਵੀ ਦੋਵੇਂ ਹੀ ਇਕਾਈਆਂ ਨੇ ਜੋ ਪਾਰਟੀਆਂ ਦੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਫਿਰ ਉਹ ਆਮ ਆਦਮੀ ਪਾਰਟੀ ਹੋਵੇ, ਇਹ ਸਪਸ਼ਟ ਕਰ ਚੁੱਕੇ ਨੇ ਕਿ ਉਹ ਖੁਸ਼ ਨਹੀਂ ਨੇ ਇਸ ਗੱਠਜੋੜ ਤੋਂ। ਅਹਿਮ ਇਸ ਲਈ ਵੀ ਹੈ ਕਿਉਂਕਿ ਇੱਕ ਸੱਤਾ ਧਿਰ ਹੈ ਤੇ ਇੱਕ ਵਿਰੋਧੀ ਧਿਰ ਹੈ, ਤੇ ਜੇਕਰ ਦੋਨੋਂ ਰਲ ਜਾਣਗੇ ਤਾਂ ਫਿਰ ਕਿਹੜੇ ਮੂੰਹ ਲੋਕਾਂ ਤੋਂ ਵੋਟਾਂ ਮੰਗਣ ਜਾਣਗੇ। ਮੁੱਖ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਗੱਠਜੋੜ ਨਹੀਂ ਕਰਨਗੇ ਉਹ ਕਾਂਗਰਸ ਦੇ ਨਾਲ। ਤੇ ਇਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਵੱਡਾ ਬਿਆਨ ਦੇ ਦਿੱਤਾ ਹੈ ਤੇ ਉਹ ਵੀ ਆਪਣੀ ਹੀ ਪਾਰਟੀ ਅਕਾਲੀ ਦਲ ਬਾਬਤ।
ਅੱਛਾ, ਝੂਠੀਆਂ ਛੁੱਟੀਆਂ ਤੋਂ ਥੋੜਾ ਬਚੇ ਰਿਹਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ, ਐਵੇਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕੀਤਾ।
ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਕਿਉਂ ਕਮਜ਼ੋਰ ਹੋਈ, ਯਾਨੀ ਕਿ ਅਕਾਲੀ ਦਲ ਕਿਉਂ ਕਮਜ਼ੋਰ ਹੋਇਆ, ਤਾਂ ਇਸ ਸਵਾਲ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਿੱਤਾ। ਉਹਨਾਂ ਨੇ ਕਿਹਾ ਕਿ ਆਪਣੀਆਂ ਗਲਤੀਆਂ ਕਰਕੇ ਕਮਜ਼ੋਰ ਹੋਈ ਹੈ ਪਾਰਟੀ। ਸੁਖਬੀਰ ਸਿੰਘ ਬਾਦਲ ਨੇ ਮੰਨਿਆ ਕਿ ਆਪਣੀਆਂ ਹੀ ਗਲਤੀਆਂ ਕਰਕੇ ਪਾਰਟੀ ਕਮਜ਼ੋਰ ਹੋ ਗਈ ਅਤੇ ਇਹ ਵੱਡਾ ਬਿਆਨ ਉਹਨਾਂ ਨੇ ਗਿੱਦੜਬਾਹਾ 'ਚ ਉਦੋਂ ਦਿੱਤਾ ਜਦੋਂ ਪਾਰਟੀ ਵਰਕਰਾਂ ਨੂੰ ਸੰਬੋਧਨ ਕਰ ਰਹੇ ਸਨ।
ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕੀਤਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲੈ ਲਓ, ਕਿੱਥੇ ਹੈ ਹੁਣ ਕੋਈ? ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ। ਆ ਜਿਹੜੇ ਪਟਿਆਲੇ ਸੁਣੀ ਬੇਅਦਬੀ ਹੋਈ ਹੈ, ਕੋਈ ਨਹੀਂ ਬੋਲਿਆ ਅਕਾਲੀ ਦਲ ਦੇ ਬਗੈਰ ਤੇ ਐਸਜੀਪੀਸੀ ਦੇ ਬਗੈਰ। ਆਈ ਜਿਹੜੇ ਆਪਾਂ ਸਾਰੇ ਕਹੇ ਸੀ ਝਾੜੂ, ਸਾਰੇ ਆਪਣੇ ਭੈਣ ਭਰਾ ਸੀ, ਸਾਰਿਆਂ ਨੇ ਵੋਟਾਂ ਪਾਈਆਂ ਤੇ ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਆ, ਉਹ ਨਹੀਂ ਆਇਆ ਇੱਥੇ। ਆਹ ਤਾਂ ਜਿਵੇਂ ਅੰਗਰੇਜ਼ ਲੁੱਟਦੇ ਸੀ, ਮੁਗਲ ਆਏ ਸੀ, ਹਮਲਾ ਕਰਕੇ ਲੁੱਟ ਗਏ, ਉਵੇਂ ਹੀ ਆ ਸਾਰਾ। ਆ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ, ਇਹਨੂੰ ਕੀ ਲਗਾਇਆ ਕਿ ਗਿੱਦੜਬਾਹੇ ਤੁਹਾਨੂੰ ਆਹ ਸਮੱਸਿਆ ਹੈ? ਜੇ ਕੋਈ ਕਿਸੇ ਨੂੰ ਲਗਾਇਆ ਜੋ ਤੁਹਾਡੀ ਆਪਣੀ ਮਾਂ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਤੁਹਾਡੇ ਵਿੱਚ ਹੀ ਰਹਿਣਾ। ਆ ਮੁੱਖ ਮੰਤਰੀ ਬਣ ਗਿਆ ਆ ਭਗਵੰਤ ਬੇਈਮਾਨ, ਤੇ ਕਹਿੰਦਾ ਸੀ ਪਹਿਲੇ ਹਰਾ ਪੈਨ, ਆ ਹਰਾ ਪੈਨ ਤੁਹਾਡੇ ਵਿੱਚ ਹੈ, ਤੁਹਾਡੇ ਵਿੱਚ ਹੀ ਰਹੂੰਗਾ, ਤੇ ਪਹਿਲਾਂ ਤਾਂ ਨਿਕਲੇ ਹੀ ਨਹੀਂ, ਆਏ ਹੀ ਨਹੀਂ।
1 ਫਰਵਰੀ ਨੂੰ ਸੁਖਬੀਰ ਸਿੰਘ ਬਾਦਲ ਨੇ Punjab ਬਚਾਓ ਮੁਹਿੰਮ ਸ਼ੁਰੂ ਕਰਨੀ ਹੈ ਤੇ ਉਸੇ ਕਰਕੇ ਉਹ ਵਰਕਰਾਂ ਨੂੰ ਮਿਲ ਰਹੇ ਨੇ।
ਤੁਸੀਂ ਪਾਰਲੀਮੈਂਟ ਇਲੈਕਸ਼ਨ ਤੇ ਅੱਜ ਜਿਤਾ ਦਿਓ, ਸਮਝ ਲਓ ਤੁਹਾਡਾ ਰਾਜ ਉਦੋਂ ਹੀ ਹੈ। ਅਸੀਂ ਟਿਕਣ ਨਹੀਂ ਦੇਵਾਂਗੇ ਇਹਨਾਂ ਨੂੰ, ਤੁਹਾਡੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਦੇਖੋ, ਡਿੰਪੀ ਢਿੱਲੋਂ ਮੇਰੇ ਛੋਟਾ ਭਰਾ, ਦੇਖੋ ਬਹੁਤ ਮਿਹਨਤ ਕਰਨ ਵਾਲਾ। ਅਸੀਂ ਤਾਂ ਇਕੱਠੇ ਉਵੇਂ ਆਹ ਛੋਟਾ ਜਿਹਾ ਹੁੰਦਾ ਸੀ, ਉਵੇਂ ਮੈਂ ਹੁੰਦਾ ਸੀ, ਇੱਥੇ ਕਮਰੇ 'ਚ ਪਏ ਹੁੰਦੇ ਸੀ ਜੋ ਗਿੱਦੜਬਾਹੇ ਬਾਦਲ ਸਾਹਿਬ ਇੱਥੇ ਹੀ ਰਹਿੰਦੇ ਹੁੰਦੇ ਸੀ ਇਲੈਕਸ਼ਨਾਂ ਇਲੈਕਸ਼ਨਾਂ। ਮੈਂ ਜਾਣ ਕੇ ਇਹਨੂੰ ਇੱਥੇ ਭੇਜਿਆ ਸੀ ਕਿਉਂਕਿ ਮੈਨੂੰ ਪਤਾ ਸੀ ਇਹਦਾ ਜੁੜਿਆ ਹੋਇਆ ਆ। ਮੈਨੂੰ ਆ ਕਹਿੰਦਾ ਸਿਰ ਤੇ ਹੱਥ ਰੱਖੋ, ਮੈਂ ਕਿਹਾ ਸਿਰ ਤੇ ਹੱਥ ਨਹੀਂ, ਮੈਂ ਉੱਤੇ ਹੀ ਕੋਈ ਸਿਰ ਤੇ ਬੈਠਾ ਹਾਂ। ਅੱਛਾ, ਝੂਠੀਆਂ ਸ਼ੁਰਲੀਆਂ ਤੋਂ ਨਾ ਬਚੇ ਰਿਹਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ।
ਹੁਣ ਬਚ ਜਾਣਗੇ ਜੀ।
ਐ ਨਹੀਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਆ ਪਤਾ ਹੀ ਮੈਂ ਕਹਿੰਦਾ ਉਹ ਜਿਵੇਂ ਝਾੜੂ ਵਾਲਿਆਂ ਨੇ ਹਵਾ ਲਗਾਈ ਸੀ, ਦੂਜੇ ਨੇ ਨਾ ਬਚਿਆ ਕਰੋ, ਤਕੜੇ ਹੋ ਜਾਓ। ਗਿੱਦੜਬਾਹੇ ਤੋਂ ਆਪਾਂ ਘੱਟ ਤੋਂ ਘੱਟ 15-20 ਹਜ਼ਾਰ ਤੋਂ ਜਿੱਤਣਾ ਇਸ ਪਾਰਲੀਮੈਂਟ। ਜਿੱਤੋਗੇ, ਜਿਤਾਓਗੇ ਕਿ ਨਹੀਂ?
ਦੇਖੋ, ਇੰਨੇ ਜਿੰਨਾ ਤੁਸੀਂ ਇਕੱਠੇ ਹੋਏ ਹੋ, ਤੁਸੀਂ ਇਕੱਲੇ 10-10 ਹੋਰ ਫੜ ਲਓ ਤਾਂ ਹਨੇਰੀ ਲਿਆ ਸਕਦੇ ਹੋ ਯਾਰ। ਤੁਸੀਂ ਤਾਂ ਵੱਡੇ ਬਾਦਲ ਸਾਹਿਬ ਦੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਸਾਡੇ ਬਾਦਲ ਪਰਿਵਾਰ ਦਾ ਹਿੱਸਾ ਹੋ, ਸਾਡੀ ਜਾਨ ਹੋ। ਸਾਨੂੰ ਤੁਹਾਡੇ ਤੇ ਬਹੁਤ ਆਸ ਹੈ, ਬਹੁਤ ਸਤਿਕਾਰ ਹੈ। ਮੈਂ ਕਹਿੰਦਾ ਤੁਸੀਂ 3 ਸਾਲ ਔਖੇ ਸੌਖੇ ਟਪਾ ਲਓ, ਮੈਨੂੰ ਲੱਗਦਾ ਜੋ ਤੁਸੀਂ ਕਹੋਗੇ ਮੈਂ, ਕਿਉਂਕਿ ਮੇਰੇ ਤੁਹਾਡੇ ਸਿਰ ਤੇ ਬੋਝ ਹੈ ਕਿ ਬਾਦਲ ਸਾਹਿਬ ਨੇ ਇੱਥੋਂ ਕੰਮ ਸ਼ੁਰੂ ਕੀਤਾ ਹੈ, ਇਸ ਹਲਕੇ ਨੂੰ ਮੈਂ ਕਹਿੰਦਾ ਦੂਜੇ Punjab ਦੇ 1 ਨੰਬਰ ਦੇ ਹਲਕਾ ਬਣਾ ਦੂੰਗਾ ਤੁਹਾਨੂੰ, ਮੇਰੇ ਕੰਮ ਕਰਨ ਦਾ ਤਰੀਕਾ ਹੈ।
ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ।
ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਮੁੜ ਤੋਂ ਹਰਸਿਮਰਤ ਕੌਰ ਬਾਦਲ ਤੇ ਸਵਾਲ ਖੜੇ ਕੀਤੇ ਨੇ। ਦਰਅਸਲ ਇੱਕ ਤਕਰੀਰ ਦੇ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਬਿਆਨ ਦਿੱਤਾ ਸੀ ਤੱਕੜੀ ਬਾਬਤ, ਬਾਬੇ ਨਾਨਕ ਦੀ ਤੱਕੜੀ ਦਾ ਜ਼ਿਕਰ ਹੋਇਆ ਸੀ ਤੇ ਉਸੇ ਦੇ ਮੁੱਦੇ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਘੇਰ ਰਹੇ ਨੇ ਐਸਜੀਪੀਸੀ ਨੂੰ ਵੀ ਤੇ ਅਕਾਲੀ ਦਲ ਨੂੰ ਵੀ।
ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ। ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ, ਨਾ ਐਸਜੀਪੀਸੀ ਬੋਲੇ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ। ਕੱਲ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ। ਪਰਸੋਂ ਨੂੰ ਬੀਐਸਪੀ ਕਹਿ ਦੂਗੀ ਵੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀ ਚੋਣ ਨਿਸ਼ਾਨ ਹੈ। ਇਹ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟੀਕਲ ਚੋਣ ਨਿਸ਼ਾਨਾਂ ਨੂੰ ਜੋੜ ਰਹੇ ਹੋ ਵੀ? ਉਦੋਂ ਨਹੀਂ ਬੋਲਦੇ ਜੀ, ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ। ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ, ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ। ਮੈਂ ਬਾਰ-ਬਾਰ ਕਹਿਣਾ ਕਿ Punjab ਦੀ ਧਰਤੀ ਬਹੁਤ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ।
ਤੇ ਹੁਣ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਜਾ ਕੇ ਆਏ ਨੇ, ਨਤਮਸਤਕ ਹੋ ਕੇ ਆਏ ਨੇ। ਜਾਣ ਤੋਂ ਪਹਿਲਾਂ ਉਹਨਾਂ ਨੇ ਲਾਹੌਰ ਤੇ ਅੰਮ੍ਰਿਤਸਰ ਦੇ ਦਰਮਿਆਨ ਵਪਾਰ ਦੀ ਗੱਲ ਵੀ ਕੀਤੀ, ਸਰਕਾਰ ਤੇ ਸਵਾਲ ਵੀ ਕੀਤੇ, ਹੱਲ ਦੀ ਮੰਗ ਵੀ ਕੀਤੀ ਹੈ। ਤੇ ਉਧਰ ਜਲੰਧਰ ਦੇ ਵਿੱਚ ਕਾਂਗਰਸ ਦੀ ਮੀਟਿੰਗ ਵੀ ਹੋ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਜਦੋਂ ਕਾਂਗਰਸ ਇੰਚਾਰਜ ਤੋਂ ਸਿੱਧੂ ਦਾ ਸਵਾਲ ਹੋਇਆ ਤਾਂ ਉਹਨਾਂ ਨੇ ਕੀ ਦਿੱਤਾ ਹੈ ਜਵਾਬ, ਤੇ ਜੋ ਕਮੇਟੀ ਬਣੀ ਹੈ Punjab ਦੇ ਵਿੱਚ ਕਾਂਗਰਸ ਦੀ, ਉਸ ਦੇ ਵਿੱਚ ਸਿੱਧੂ ਦਾ ਕਿੱਥੇ ਹੈ ਨਾਮ, ਸਾਰੀ ਜਾਣਕਾਰੀ ਦੇਖਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। Punjab ਕਾਂਗਰਸ ਦੇ ਕੁਝ ਲੀਡਰਾਂ ਨੇ ਸਿੱਧੇ ਤੇ ਕੁਝ ਨੇ ਅਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਕੀਤਾ ਸੀ, ਪਰ ਬਾਵਜੂਦ ਇਸ ਦੇ ਹਾਈ ਕਮਾਂਡ ਨੇ ਨਵਜੋਤ ਸਿੰਘ ਸਿੱਧੂ ਦੀ ਤਵੱਜੋ ਘਟਾਈ ਨਹੀਂ, ਸਗੋਂ ਕੱਦ ਹੋਰ ਵਧਾਇਆ। Punjab ਦੇ ਵਿੱਚ ਕਾਂਗਰਸ ਵੱਲੋਂ ਆਪਣੀਆਂ ਕਮੇਟੀਆਂ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਵੀ ਨਾਮ ਹੈ।
ਕਾਂਗਰਸ ਦੇ ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ ਦੀ ਸਹਿਮਤੀ ਤੋਂ ਬਾਅਦ ਕਾਂਗਰਸ ਹਾਈ ਕਮਾਂਡ ਨੇ Punjab ਦੀ 31 ਮੈਂਬਰੀ ਸੂਬਾ ਚੋਣ ਕਮੇਟੀ ਦਾ ਐਲਾਨ ਕੀਤਾ ਹੈ। ਇਸ ਦੀ ਅਗਵਾਈ ਅਮਰਿੰਦਰ ਸਿੰਘ Raja warring ਨੇ ਕਰਨੀ ਹੈ ਤੇ ਇਸ ਕਮੇਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਕਮੇਟੀ ਦੇ ਵਿੱਚ Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ Raja warring, Punjab ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਮੇਤ ਕਈ ਵੱਡੇ ਚਿਹਰੇ ਨੇ ਤੇ ਉਹ ਚਿਹਰੇ ਨੇ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਦੇ ਵੱਖਰੇ ਰਾਹਾਂ ਤੇ ਸਵਾਲ ਖੜੇ ਕੀਤੇ ਸਨ। ਪਰ ਇਸ ਸਭ ਦੇ ਦਰਮਿਆਨ ਨਵਜੋਤ ਸਿੰਘ ਸਿੱਧੂ ਨੇ ਆਪਣਾ ਰੁਖ ਨਰਮ ਨਹੀਂ ਕੀਤਾ ਤੇ ਹੁਣ ਕਮੇਟੀ ਦੇ ਵਿੱਚ ਵੀ ਉਹਨਾਂ ਨੂੰ ਸ਼ਾਮਿਲ ਕਰ ਲਿਆ ਗਿਆ ਹੈ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ। ਹੁਣ ਸਵਾਲ ਇਹ ਕਿ ਜਿਨ੍ਹਾਂ ਲੀਡਰਾਂ ਨਾਲ ਸਿੱਧੂ ਦੀ ਖਹਿਬਾਜ਼ੀ ਰਹਿੰਦੀ ਹੈ, ਜੋ ਸਿੱਧੂ ਖਿਲਾਫ ਕਾਰਵਾਈ ਮੰਗਦੇ ਨੇ, ਉਹਨਾਂ ਨਾਲ ਮਿਲ ਕੇ ਸਿੱਧੂ ਰਣਨੀਤੀ ਕਿਵੇਂ ਬਣਾਉਣਗੇ? ਕੀ ਕਾਂਗਰਸ ਦਾ ਮਨਮੁਟਾਵ ਮਿਟੇਗਾ ਜਾਂ ਫਿਰ ਰੋਸੇ ਹੋਰ ਵੱਧ ਜਾਣਗੇ? ਸਿੱਧੂ ਸਟੇਟ ਕਾਂਗਰਸ ਨਾਲ ਰਲਦੇ ਕਿਉਂ ਨਹੀਂ? ਇਹ ਸਵਾਲ Punjab ਕਾਂਗਰਸ ਇੰਚਾਰਜ ਨੂੰ ਹਰ ਉਸ ਥਾਂ ਹੁੰਦਾ ਹੈ ਜਿੱਥੇ ਉਹ ਵਰਕਰਾਂ ਨੂੰ ਮਿਲਣ ਪਹੁੰਚਦੇ ਨੇ। ਅੱਜ Punjab ਕਾਂਗਰਸ ਪ੍ਰਧਾਨ Raja warring ਦੀ ਅਗਵਾਈ 'ਚ ਜਲੰਧਰ 'ਚ ਮੀਟਿੰਗ ਹੈ। ਇਸ ਦੌਰਾਨ ਕਾਂਗਰਸ ਦੇ ਲੀਡਰ ਪ੍ਰਗਟ ਸਿੰਘ, ਸੁਖਵਿੰਦਰ ਕੋਟਲੀ, ਵਿਕਰਮ ਚੌਧਰੀ, ਬਾਵਾ ਹੈਨਰੀ ਸਣੇ ਕਈ ਹੋਰ ਲੀਡਰ ਵੀ ਮੌਜੂਦ ਸਨ। ਕਾਂਗਰਸ ਇੰਚਾਰਜ ਵੀ ਇੱਥੇ ਪਹੁੰਚੇ ਤੇ ਸਵਾਲ ਸਿੱਧੂ ਬਾਰੇ ਹੋਇਆ। ਸੁਣੋ ਕੀ ਮਿਲਿਆ ਜਵਾਬ।
हमने जो भी फीडबैक हमारे वर्कर्स की आई है, हमारे लीडर्स की आई है, वो मैंने अपडेट कर दिया है लीडरशिप को। एंड लीडरशिप जो भी फैसला लेगी वो हमारे स्टेट लीडर्स के साथ चर्चा करने के पश्चात ही लेगी।
सर, नवजोत जी कहीं ना कहीं अलग भी नजर आ रहे हैं, आज भी करतारपुर साहब गए हैं, इधर मीटिंग्स हो रही हैं, तो कहीं ना कहीं लगता है कि पैरेलल चल रहे हैं वो पार्टी के।
नहीं, ऐसा कुछ नहीं है, क्योंकि ये आपने देखा होगा कि हम पार्लियामेंट वाइज मीटिंग कर रहे हैं और जो भी पार्लियामेंट के हमारे लीडरान साहब हैं वो इस मीटिंग च रहेंगे।
सर,
हमारा संगठन तैयार है हमारा संगठन मजबूत है और मैं समझता हूँ जब संगठन मजबूत होगा, तैयार होगा, तो फील्ड में भी हम उतनी अच्छे तरीके से काम कर
जी,
कुछ अहम मुद्दे जो आपने आइडेंटिफाई किए हो, जो सबसे पोटेंशियल और क्रूशियल लग रहे हैं।
पाएंगे। देखिए, ड्रग्स मुख्य मुद्दा है, लॉ एंड ऑर्डर मुख्य मुद्दा है, यहाँ पर बहुत सारे मुद्दे हैं, लेकिन जैसा मैंने कहा कि हम चाहते हैं कि हमारा संगठन जो है वो मजबूत रहे और वो तैयार रहे।
Punjab ਦੇ ਸਿਆਸੀ ਮੌਸਮ ਦੇ ਵਿੱਚ ਤਾਂ ਪਾਰਾ ਚੜ੍ਹਿਆ ਹੋਇਆ ਹੈ, ਪਰ Punjab ਦਾ ਮੌਸਮ ਵੈਸੇ ਅੱਜਕੱਲ੍ਹ ਬਹੁਤ ਹੀ ਠੰਡਾ ਹੈ। ਧੁੰਦ ਛਾਈ ਰਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab ਦਾ ਮੌਸਮ ਕਿਹੋ ਜਿਹਾ ਰਹੇਗਾ। Punjab ਅਤੇ ਹਰਿਆਣਾ ਦੇ ਵਿੱਚ ਅੱਜ ਤੜਕੇ ਫਿਰ ਹਰ ਪਾਸੇ ਧੁੰਦ ਹੀ ਧੁੰਦ ਨਜ਼ਰ ਆਈ ਹੈ। ਵਿਜ਼ੀਬਿਲਟੀ ਬਹੁਤ ਘੱਟ ਹੈ। ਮੌਸਮ ਮਹਿਕਮੇ ਨੇ ਦੋਵਾਂ ਸੂਬਿਆਂ ਦੇ ਵਿੱਚ ਕੋਲਡ ਵੇਵ ਯਾਨੀ ਕਿ ਸ਼ੀਤ ਲਹਿਰ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਮੰਗਲਵਾਰ ਨੂੰ ਹਾਲਾਂਕਿ ਕੁਝ ਇਲਾਕਿਆਂ 'ਚ ਧੁੱਪ ਜ਼ਰੂਰ ਨਿਕਲੀ ਸੀ, ਪਰ ਅਗਲੇ ਹੀ ਦਿਨ ਠੰਡ ਹੋਰ ਵੱਧ ਗਈ। Punjab ਦੇ 5 ਜ਼ਿਲ੍ਹਿਆਂ ਦੇ ਵਿੱਚ ਮੌਸਮ ਜ਼ਿਆਦਾ ਖਰਾਬ ਰਹੇਗਾ। ਇਹਨਾਂ ਦੇ ਵਿੱਚ ਨੇ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਲੁਧਿਆਣਾ ਤੇ ਪਟਿਆਲਾ। ਇੱਥੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਦੋਂ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਮੰਗਲਵਾਰ ਨੂੰ Punjab ਦੇ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਧੁੱਪ ਖਿੜੀ ਸੀ, ਪਰ ਤਾਪਮਾਨ ਦੇ ਵਿੱਚ ਜ਼ਿਆਦਾ ਫਰਕ ਦੇਖਣ ਨੂੰ ਨਹੀਂ ਮਿਲਿਆ। ਅੱਜ ਕੋਲਡ ਵੇਵ ਯਾਨੀ ਕਿ ਸ਼ੀਤ ਲਹਿਰ ਚੱਲਣ ਦੀ ਚੇਤਾਵਨੀ ਦਿੱਤੀ ਗਈ ਹੈ।
ਤਾਂ ਉਧਰ ਹਰਿਆਣਾ ਦੇ 6 ਜ਼ਿਲ੍ਹਿਆਂ ਦੇ ਵਿੱਚ ਵੱਧ ਮੌਸਮ ਖਰਾਬ ਰਹਿਣ ਦੇ ਆਸਾਰ ਨੇ। ਹਿਮਾਚਲ ਦੇ ਵਿੱਚ 25 ਜਨਵਰੀ ਤੋਂ ਵੈਸਟਰਨ ਡਿਸਟਰਬੈਂਸ ਦਾ ਅਸਰ ਦੇਖਣ ਨੂੰ ਮਿਲੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦੀ ਸੰਭਾਵਨਾ ਬਣ ਰਹੀ ਹੈ। ਅੱਜ ਮੈਦਾਨੀ ਇਲਾਕਿਆਂ ਦੇ ਵਿੱਚ ਸਵੇਰੇ ਧੁੰਦ ਛਾਈ ਹੋਈ ਹੈ। ਦੁਪਹਿਰ ਤੱਕ ਧੁੱਪ ਖਿੜਨ ਦੇ ਆਸਾਰ ਜ਼ਰੂਰ ਨੇ, ਪਰ ਤਾਪਮਾਨ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਏਗਾ। ਅਗਲੇ 4 ਦਿਨ Punjab ਦਾ ਮੌਸਮ ਖੁਸ਼ਕ ਯਾਨੀ ਕਿ ਡਰਾਈ ਰਹੇਗਾ। Punjab, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਅਗਲੇ 2 ਦਿਨਾਂ ਦੇ ਦੌਰਾਨ ਘੱਟੋ-ਘੱਟ ਤਾਪਮਾਨ ਦੇ ਵਿੱਚ ਵੱਧ ਬਦਲਾਅ ਨਹੀਂ ਹੋਏਗਾ। 25 ਜਨਵਰੀ ਤੋਂ ਘੱਟੋ-ਘੱਟ ਤਾਪਮਾਨ 'ਚ 2 ਡਿਗਰੀ ਤੱਕ ਵਾਧਾ ਹੋ ਸਕਦਾ ਹੈ, ਪਰ ਇਸ ਦੌਰਾਨ ਸੰਘਣਾ ਕੋਹਰਾ ਪੈਣ ਦੇ ਵੀ ਆਸਾਰ ਨੇ। ਤੇ ਉਧਰ ਜੇਕਰ ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਹੋਈ ਤੇ ਮੀਂਹ ਪਿਆ ਤਾਂ ਇਧਰ Punjab, ਹਰਿਆਣਾ ਦੇ ਵਿੱਚ ਠੰਡ ਵਧਣੀ ਤੈਅ ਹੈ। ਇਸੇ ਨਾਲ ਮੈਨੂੰ ਦਿਓ ਇਜਾਜ਼ਤ। ਪਰ ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP Sanjha।